ਉਹ ਬੰਦੇ ਵੀ ਕਰਾਂਗੇ ਬੱਸ ਆਮਮਦੀ ਬਾਟਾ ਕਰਦੇ ਕੋਈ ਨਹੀਂ ਜਿਹੜਾ ਆਇਆ ਨਾਮ ਪੁਰਾਣਾ ਕਰਕੇ ਫਿਰ ਪੜਾਈ ਦੀਆਂ ਆਵਾਜ਼ਾਂ ਨੂੰ ਜਾਨਾ ਪਰ ਵਿੱਚ ਨੰਨ ਜਾਵੇ ਉਹ ਲੋਕ ਨਹੀਂ ਕਰਨਾ ਟੱਕਰ ਖਾਤਾ ਕੀ ਸਰਕਾਰ ਕਰਿਆ ਕੰਮ ਕਰੇ 60 ਕਰੋੜ ਦੀ ਜਿਹੜਾ ਲਗਾ ਸਕਦਾ ਲਗਾ ਕੇ ਆਏ ਬੈਡਰ ਨੇ ਜਿਹੜੇ ਆਪਣਾ ਫਰਜ਼ਾਦ ਖੋਦੇ ਆ ਉਹਨਾਂ ਹਰ ਮੈਦਾਨ ਵਿੱਚ ਆਪਣੇ ਬੰਦੇ ਰੱਖਦੇ ਆ ਜਿਹਨਾਂ ਚੱਕਰਾਂ ਦੇ ਬਾਅਦ ਕਿੰਨੇ ਲੋਕ ਨੇ ਸੋਹ ਚਾਈਪੜਾ ਜੇ ਮੈਂ ਕਹਿੰਦਾ ਕਿ ਆਲੇ ਸਾਰੇ ਮੁੰਡੇ ਕੋਈ ਮਾੜਾ ਹਾਲ ਤੇ ਬੇਰੀ ਸਾਹਿਬ ਜਿੱਤਾਂ ਕਰਦਾ ਜੁਰੀ ਲਾਇਆ ਇਦਾਂ ਨਹੀਂ ਕਰਦਾ ਮੇਰੇ ਤੋਂ ਪਹਿਲਾਂ ਸਾਰੇ ਖਾ ਰੇ ਤੁਸੀਂ ਨੂੰ ਇਹਨਾਂ ਨੂੰ ਸਤਿਪੁਰਤੀ ਦਿਓ ਇਹਨਾਂ ਨੂੰ ਸਤਿਪੁਰਤੀ ਦਿਓ ਇਹਨਾਂ ਦਾ ਬਰਾਤ ਕਾਮਰੀ ਹੈ ਆਮ ਆਦਮੀ ਪਾਰਟੀ ਦਾ ਦਸਤਾ ਕਾਮਰੀ ਹੈ ਪੰਜਾਬ ਦਾ ਬਤਾਰਾ ਅਰੇ ਕਾਂਗਰਸ ਲੈ ਕੇ ਤਾਂ ਫਿਰ ਕੋ ਕੋ ਲੱਗਿਆ ਕਿ ਅੱਗੇ ਇੰਨੀ ਲੁੱਟੋਗੇ ਬੈਠੋ ਜੀ ਬੈਠੋ láti fi ɛyà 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 si ɛmɛ a tọbi ko n lọ si. مرदाबाद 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 اس سارے کا سالے تیلا لگا کوپریشن دے باہر اس ستے دے وچ براجمان میرے بہت سے سشادیو ایک گاندو کاپ کے ساسا ریجنر پی جی صاحب چوہدری মন্ত্রী بہت بہت سرکار آپ صاحب بہت بہت سرکاری بہت بہت سرکاری مہیا کاپتان عام بان بہت بہت ستار آپ کے لان جئے میرے بہت بہت ستار آئے گورنر صاحبان سب سے پہلے بےنتی ہے ਅੱਜ ਮੈਂ ਇੱਕ ਹੋਰ ਦਾ ਪਿਆਸ ਦੀ ਵੇਖ ਵਿੱਚ ਗੋਲ ਦੇ ਵਿੱਚ ਕਾ ਲੰਬਾ ਮਸਾ ਬੈਠ ਜੀ ਡਿਜ਼ਾਈਨ ਕਰਨ ਦਾ ਤੱਕ ਆਫਰ ਕਰਦਾ ਹੈ ਕਿ ਅਗਰ ਮੈਂ ਹਾਲਾਤ ਹੈ ਮੈਂ ਡਿਜ਼ਾਈਨ ਕਰ ਸਕਦਾ ਹਾਂ ਜਿਹੜੇ ਸਮਾਈ ਦੀ ਗੱਲ ਕਰਦੇ ਆ ਹਾਲ ਡੇ ਬਾਈ ਡੇ ਬਾਤ ਤੋਂ ਬੱਤਰ ਹੋ ਰਿਹਾ ਹੈ ਇਸੇ ਕਰਕੇ ਅੱਜ ਅਸੀਂ ਫੇਰ ਨਗਰ ਨਿਗਮ ਦੇ ਬਾਹਰ ਧਰਨਾ ਦਿੱਤਾ ਹੈ ਕਿ ਜਿਹੜੇ ਅਫੀਸਰ ਸਾਹਿਬਾਨ ਨੇ ਕੋਈ ਨਾ ਕੋਈ ਜ਼ਰੂਰ ਇਸ ਉਹਨਾਂ ਦੇ ਸ਼ਹਿਰ ਦੀ ਹਾਲ ਬਦਲਣ ਵਾਲੇ ਪਾਸੇ ਚੱਲ ਕੇ ਕੋਈ ਛੋਟੇ ਮੋਟੇ ਕੰਮ ਜਿਹੜੇ ਹੈਗੇ ਉਹ ਤੇ ਆਪਾਂ ਕਰਵਾਈਏ ਜਿਸ ਕਰਕੇ ਅਸੀਂ ਨਗਰ ਨਿਗਮ ਦੇ ਨਾਲ ਕਈ ਵਾਰ ਤੁਹਾਡੀ ਕਮਿਸ਼ਨਰ ਸਾਹਿਬ ਨਾਲ ਮੀਟਿੰਗਾਂ ਹੋਈਆਂ ਲੰਦਰ ਦੀ ਹੈ ਕਈ ਮਸਲਿਆਂ ਦੀ ਚਰਚਾ ਵਿਸ਼ਵਾਸ਼ਣ ਵੀ ਦਿੱਤੇ ਗਏ ਨੇ ਫਿਰ ਵੀ ਕਿਹੜੇ ਵਿਸ਼ਵਾਸ਼ਣ ਸਿਰਫ ਗੱਲਾਂ ਨੂੰ ਹੀ ਰਹੇਗਾ ਸਰ ਜੀ ਮੇਰੇ ਵੀ ਅੰਦਰ ਹੀ ਰਹਿ ਜਿਵੇਂ ਵਿਸ਼ਵਾਸ਼ਣ ਹੈ ਇੱਕ ਦੇ ਵਿੱਚ ਨਹੀਂ ਜਾਂਦੇ ਧਰਮ ਦੀ ਵੀ ਗੱਲ ਕਰ ਲਈਏ ਆਪਾਂ ਪ੍ਰਿੰਗ ਦੀ ਗੱਲ ਕਰ ਲਈਏ ਆਪਾਂ ਨੋਰਥ ਦੀ ਗੱਲ ਕਰ ਲਈਏ ਆਪਾਂ ਕੈਨ ਦੀ ਗੱਲ ਕਰ ਲਈਏ ਬੈਸਟ ਦਾ ਬਿਲਕੁਲ ਬੁਰਾ ਹਾਲ ਹੈ ਜਿਸੇ ਭਵੰਤ ਮਾਲਵਾ ਜੀ ਆਪਾਂ ਐਕਸ਼ਨ ਕਰਨਗੇ ਜੇ ਥੋੜੀ ਜਿਹੀ ਪਹਿਲਾਂ ਅੱਜ ਉੱਥੇ ਦੇਖ ਲੋ ਇਸ ਕਰਕੇ ਸਾਡੀ ਦੇਹੀ ਮੰਗੇ ਸਾਡੇ ਕੋਲ ਇਹ ਜੋੜ ਹੈ ਕਿ ਅਸੀਂ ਕਰਨਾ ਪ੍ਰਦਰਸ਼ਨ ਕਰਕੇ ਇਸ ਚੁੱਪੀ ਸਰਕਾਰ ਨੂੰ ਜਗਾਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਬਾਡੀ ਮਿਨਿਸਟਰ ਜਿਹੜੇ ਹੋਏ ਲੋਕਲ ਹੈਗੇ ਕਿ ਲੱਗਦਾ ਉਹ ਨੂੰ ਨਜ਼ਰ ਨਹੀਂ ਆ ਰਹੀ ਜਾਂ ਫਿਰ ਕੀਤੀ ਤੇ ਨਾ ਰਿਚ ਦੇ ਕਰ ਰਹੀ ਹੈ ਰਹੇ ਰਹੇ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਸਾਹਿਬ ਵੀ ਮੈਸੇਜ ਦੇਣਾ ਚਾਹੁੰਦਾ ਜਿਉਂ ਆਪਣੇ ਘਰ ਦੇ ਬਾਹਰ ਹੀ ਬੈਠ ਕੇ ਆਏ ਆ ਤੁਸੀਂ ਹਾਲਾਤ ਦੇਖ ਲੋ ਤੁਸੀਂ ਜ਼ਬਾਨ ਦੇ ਹਾਲਾਤ ਦੇਖ ਲੋ ਤੁਸੀਂ ਕੰਦੇ ਪਾਣੀ ਦੇ ਹਾਲਾਤ ਦੇਖੋ ਬੀਟ ਲਾਈਟ ਬਿਲਕੁਲ ਬੰਦ ਆ ਅਸੀਂ ਲਾਡਰ ਵਾਲੇ ਪਾਸੇ ਤੇ ਬਾਹਰ ਇਧਰ ਆਵਾਂਗੇ ਜਿਹੜਾ ਹਾਲਾਤ ਆਪਾਂ ਨਵੇਂ ਨਵੇਂ ਗੱਲ ਕਰਦੇ ਆ ਬਹੁਤ ਮਾੜਿਆ ਕੱਲ ਚੱਲ ਚੱਲ ਅਸੀਂ ਇਹ ਜੇ ਫੇਰ ਬੈਠੇ ਨਹੀਂ ਕਰੀਏ ਤਾਂ ਅਸਲੀ ਲੱਗੇ મા <Gã> ફેપના ਜੱਟ ਆ ਪਾਲੋ ਬਹੁਤ ਵੱਡਾ ਜਿਹੜੇ ਗੁਰੇ ਸਾਥੀ ਨੇ ਕੀਆ ਪ੍ਰਧਾਨ ਜੀ ਪਾਪਾ ਜੀ ਕਿੱਥੇ ਤਾਲਾ ਲਾਏ ਤਾਲਾ ਲਾ ਕੇ ਤਾਲਾ ਲਾ ਕੇ ਆਹ ਉਹ ਪਿਲ ਲੈ ਤੁਸੀਂ ਦੇ ਸਕਦੇ ਹੋ ਚਾਂਸ ਪਾਰਟੀ ਵੱਲੋਂ ਚੀਤੇ ਜੇ ਧਰਨੇ ਦੇ ਵਿੱਚ ਪੂਰੇ ਮੁਲਾਜ਼ਮਾਂ ਦੇ ਨਾਲ ਉਹਨਾਂ ਦੇ ਥੋੜੇ ਸਟਾ ਲੱਗੇ ਹਨ ਪਰਦੀ ਬਈ ਇੱਕ ਦਸੂ ਕਿਵੇਂ ਤੁਹਾਡੇ ਸੱਤ ਕਿਵੇਂ ਲੱਗੀ ਹੈ ਤੁਸੀਂ ਐਲਬ੍ਰੇਟ ਕਰ ਦਿਓ ਤੁਹਾਡੇ ਕਾਫੀ ਸੱਟ ਲੱਗੀ ਡਿਊਟੀ ਦੌਰਾਨ ਤੁਹਾਡੀ ਡਿਊਟੀ ਤੇ ਤੁਸੀਂ ਕੀ ਹੋਇਆ ਤੁਹਾਡੇ ਨਾਮ ਕੀ ਹੈ ਜੀ ਟਟ ਪਰਤ ਪੂਸ਼ਣ ਨੇ ਐਸਆਈ ਜੀ ਦੇ ਕਾਫੀ ਸੱਟਾਂ ਲੱਗਿਆ ਹਨ ਪਾਣੀ ਭੇਜਾਂ ਬਾਕੀ ਚਾੜ ਉਹ ਨਹੀਂ ਲੱਗੀ ਕੋਈ ਨਹੀਂ ਪਈ ਕਾਪੀ ਲਾ ਲਓ ਠੀਕ ਹੋ ਗਿਆ ਜੀ ਬਰਾ ਤਾਲਾ ਲਾ ਲਾਂਗੇ ਅਸੀਂ ਅੱਛਾ ਜੀ ਜਾਪੀ ਸਰ ਇੱਕ ਉਹਨਾਂ ਨੂੰ ਉਸ ਤੋਂ ਜ਼ਿਆਦਾ ਟਾਈਮ ਦਿੱਤਾ ਅੱਛਾ ਜੀ ਬਾਵਾ ਜੀ ਕੋਲ ਮੈਨੂੰ ਅੱਛਾ ਜਿਹੜੇ ਸੀਵੇ ਦੀਆਂ ਸਮੱਸਿਆ ਜਿਹੜੀ ਗੰਦਾ ਪਾਣੀ ਆ ਰਿਹਾ ਹੈ ਜਾਈ ਛੱਡੀ ਰਹੀ ਹੈ ਤੇ ਟ੍ਰੀਟ ਲਾਇਆ ਸੀ ਇਹਨਾਂ ਨੂੰ ਕਿਹਾ ਵੀ ਇੱਕ ਦੋ ਦਿਨਾਂ ਵਿੱਚ ਕਰਾਓ ਬਾਕੀ ਵੀਰੇ ਤੇ ਉਸ ਇੱਕ ਕਪੜੇ ਇਹੋ ਤਾਲਾ ਹੱਥੇ ਵਾਲਾ ਜਿਹੜਾ ਮੇਰੇ ਕੋਲ ਸੀ ਉਸੇ ਜਿਹੜਾ ਤਾਲਾ ਹੋ ਗਿਆ ਨੇ ਜ਼ਿਲ੍ਹਾ ਮਹਿਲਾ ਦੇ ਪ੍ਰਧਾਨ ਚਾਂਦਰਸ ਤੋਂ ਚੰਚਟਾਦਰ ਜੀ ਅੱਜ ਧਰਨਾ ਲਾਇਆ ਉਹਦੇ ਬਾਰੇ ਥੋੜਾ ਜਿਹਾ ਤਰਨਾ ਲਾਣੇ ਦਾ ਕੋਈ ਮਾਨ ਨਹੀਂ ਸੀਗਾ ਪਰ ਜੋ ਅੱਜ ਸਾਡੇ ਚੇਹੇ ਨੇ ਹਾਲਾਤ ਹੈ ਲੋਕਾਂ ਦੀ ਜੋ ਆਵਾਜ਼ ਹੈ ਇਹ ਲਾਣ ਤੋਂ ਸਾਰੇ ਮਜਬੂਰ ਹੋਏ ਏ ਟਰਨਾ ਕਾਂਗਰਸ ਵੱਲੋਂ ਲਾਇਆ ਏ ਟਰਨਾ ਕਾਂਗਰਸ ਨੇ ਅੱਗੇ ਉੱਤੇ ਲੋਕਾਂ ਦੀ ਆਵਾਜ਼ ਅੱਗੇ ਲਾਈ ਇਹ ਤੀਜਾ ਕਰਨਾ ਸੀਗਾ ਆਪਾਂ ਉਸ ਦਿਨ ਪਹਿਲਾਂ ਵੀ ਕਾਪੂਚਨ ਦੇ ਕਿ ਟਰਨਾ ਲਾ ਕੇ ਦੇ ਸੀ ਕਿ ਚੇਤਾਵਨੀ ਇੱਕ ਕੈਸਟ ਕਰਕੇ ਗਈ ਸੀ ਕਿ ਜਲੰਧਰ ਦੇ ਹਾਲਾਤ ਸੁਧਾਰੋ ਉਹ ਵੀ ਸੁਤਰ ਦੇ ਕੋਲੋਂ ਕਹਾਣ ਆਇਆ ਕੀਆਂ ਸੜਕਾਂ ਨੂੰ ਟੁੱਟੋ ਮੈਂ ਕਹਿੰਦੀ ਹੂ ਕਿ ਕੀ ਦਸੀਏ ਇੰਨਾ ਪ੍ਰਾਨੀ ਤਰਹੀ ਹੋਇਆ ਪਿਆ ਸਾਡਾ ਜ਼ਿਲ੍ਹੇ ਦੇ ਕਹਿਣ ਦੀ ਹੱਦ ਨਹੀਂ ਭਗਵੰਤ ਮਾਨ ਸਾਹਿਬ ਦੀ ਕੋਟਰੀ ਵੀ ਹੈਗੀ ਐ ਭਗਵੰਤ ਸਿੰਘ ਸਾਹਿਬ ਜੀ ਨੂੰ ਅਹੀ ਨਹੀਂ ਪਤਾ ਕੋਠੀਆਂ ਤੇ ਜ਼ੋਰ ਦਿੱਤਾ ਹੈ ਕੋਠੀਆਂ ਤੇ ਕਮਿਸ਼ਨਰ ਨਹੀਂ ਕੋਠੀਆਂ ਤਬਜਾ ਕਰਤੇ ਜ਼ੋਰ ਦਿੱਤਾ ਹੈ ਪ੍ਰੇਤ ਦੇਸ਼ ਦੇ ਆਪਣੇ ਪੰਜਾਬ ਦੀ ਹਾਲਾਤ ਸੁਧਾਰਨ ਦਾ ਕੋਈ ਵੀ ਇਰਾਦਾ ਨਹੀਂ ਹੈਗਾ ਜੇ ਇਰਾਦਾ ਹੁੰਦਾ ਤੇ ਅੱਜ ਕਾਰਪੋਰੇਸ਼ਨ ਦੇ ਦਫਤਰ ਇਧਰ ਯੂਥ ਤਾਲੇ ਨਾਲ ਲੱਗਦੇ ਆ ਮੈਂ ਕਿਹਾ ਦਿਖਾਓ ਜਰਾ ਅੱਜ ਤਾਲੇ ਨਾਲ ਲੱਗਦੇ ਇਹ ਮਜਬੂਰ ਹੋ ਕੇ ਇਹ ਕਦਮ ਚੱਕੇ ਗਏ ਹੈ ਹਾਂ ਸਾਨੂੰ ਪਤਾ ਹੈ ਇਹਨਾਂ ਕੋਲ ਹੋਰ ਕੁਝ ਨਹੀਂ ਹੈਗਾ ਇੰਤੋਂ ਪਰਚੇ ਪਾਉਣਗੇ ਸਾਡੀਆਂ ਜਮਾਨਤਾਂ ਹੋਣਗੀਆਂ ਸਭ ਕੁਝ ਹੋਏਗਾ ਪਰ ਫਿਰ ਵੀ ਮੈਨੂੰ ਨਹੀਂ ਲੱਗਦਾ ਇਹ ਸਾਡੇ ਜ਼ਿਲੰਦਰ ਦੇ ਹਾਲਾਤ ਸੁਧਰ ਪਾਗੇ ਮੇਰੀ ਬੇਨਤੀ ਹੈ ਸਾਰਿਆਂ ਨੂੰ ਚਾਹੇ ਹੋ ਇਸ ਪ੍ਰਸ਼ਾਸਨ ਹੈ ਚਾਹੇ ਸਰਕਾਰ ਹੈ ਚਾਹੇ ਨਗਰ ਨਿਗਮ ਹੈ ਪੂਰੇ ਦੇਸ਼ ਸ਼ਰਮ ਆ ਜਾਏਗੀ ਤੁਹਾਨੂੰ ਸ਼ਰਮ ਘਰੋ ਥੋੜੀ ਦੇ ਤੇ ਆਪਣੇ ਚਲੰਤ ਬਾਰੇ ਚੰੂ ਸੋਚੋ ਬਹੁਤ ਬਹੁਤ ਧੰਨਵਾਦ ਜੀ ਦੀ ਰਵਾਈ ਹੈ ਸਾਡੇ ਐਮਐਲਏ ਬਾਬਾ ਹੈਨਰੀ ਜੀ ਪ੍ਰਗਟ ਸਿੰਘ ਜੀ ਸਾਰੀ ਸੀਨੀਅਰ ਕਾਂਗਰਸ ਲੀਡਰਸ਼ਿਪ ਇਹ ਜੋ ਤਰਨਾ ਲਾਇਆ ਗਿਆ ਐ ਜਿਹੜੀ ਸੀਵਰੇਜ ਦੀ ਸਮੱਸਿਆ ਊੜੇ ਦੀ ਸਮੱਸਿਆ ਉਹ ਜਿਹੜੀ ਕਾਰਪੋਰੇਸ਼ਨ ਨਾਲ ਰਿਲੇਟਡ ਸਮੱਸਿਆਵਾਂ ਦੇ ਜਿਹੜਾ ਹੱਲ ਨਹੀਂ ਹੋ ਰਿਹਾ ਜਦੋਂ ਦੀ ਚੜੂ ਸਰਕਾਰ ਆਈ ਐ 3 ਸਾਲਾਂ ਤੋਂ ਬਿਨਾਂ ਚਰਚ ਕਰਤੇ ਇਹਨਾਂ ਨੇ ਸ਼ਹਿਰ ਦਾ ਹਰ ਚੀਜ਼ ਇਹਨਾਂ ਦੀ ਰਿਸ਼ਵਤ ਖੋਰੀ ਵੱਧ ਗਈ ਹੈ ਹਰ ਚੀਜ਼ ਜਿਹਦਾ ਆਪਾਂ ਕਦੀ 2-4 ਮਹੀਨੇ ਬਾਅਦ ਹੁੰਦੇ ਸੀ ਸਨੇਚਰ ਹੋਈ ਹੈ ਮੁੰਨਾ ਗਰਦੀ ਵੱਧ ਗਈ ਹੈ ਸਨੇਚਿੰਗ ਢਿੱਲੀ ਦੇ 8-8 10-10 ਕੇ ਤਰ੍ਹਾਂ ਰੋਜ਼ ਬੋਲੀ ਚੱਲ ਰਹੀ ਹੈ ਉਹਦੇ ਅਗੇਂਸਟ ਆਇਆ ਕਾਂਗਰਸ ਪਾਰਟੀ ਨੇ ਆਮ ਜਨਤਾ ਦੀ ਆਵਾਜ਼ ਚੱਹੀ ਹੈ ਕਾਂਗਰਸ ਪਾਰਟੀ ਨੇ ਤੇ ਅਸੀਂ ਪੂਰੀ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਕਰਨਾ ਸਾਡਾ ਸ਼ਾਇਦ ਇਹਨਾਂ ਦੇ ਕੰਨਾਂ ਤੇ ਚੂਰ ਸਰਕੇ ਦੀ ਸਰਕਾਰ ਤੇ ਇਹਨਾਂ ਕਾਰਪੋਰੇਸ਼ਨ ਦੇ ਕੰਨਾਂ ਤੇ ਚੂਰ ਸਰਕੇ ਦੇ ਤੇ ਜਨਤਾ ਦੇ ਜਿਹੜੇ ਹੁਣੇ ਛੂ ਹੋ ਜਾਣਗੇ ਤੇ ਸਭ ਤੋਂ ਪਹਿਲਾਂ ਬਹੁਤ ਧੰਨਵਾਦੀ ਆ ਸਾਰੇ ਯੂਥ ਕਾਂਗਰਸੀ ਸਾਰੇ ਜਿਹੜੇ ਕਾਂਗਰਸੀ ਵਰਕਰ ਆਏ ਆ ਜਿਨ੍ਹਾਂ ਨੇ ਇਸ ਧਰਨੇ ਵਿੱਚ ਸ਼ਾਮਲ ਹੋ ਕੇ ਆਪਣਾ ਪਾਰਟਿਸਪੇਟ ਕੀਤਾ ਹਾਂਜੀ ਮੈਨੂੰ ਜੀ ਜੋ ਅੱਜ ਧਰਨਾ ਲਾਇਆ ਜੀ ਉਹਦੇ ਬਾਰੇ ਥੋੜੇ ਜਾਣਕਾਰੀ ਦਿਓ ਅੱਜ ਰੁਜਿੰਦਰ ਮੀਨੀ ਜੀ ਐਸਐਮਐਲਏ ਸਾਡੇ ਜ਼ਿਲ੍ਹਾ ਪ੍ਰਧਾਨ ਤੇ ਸਾਡੇ ਬਾਬਾ ਹੰਮੀ ਜੀ ਨਾਰਥ ਦੇ ਸਾਡੇ ਐਮਐਲਏ ਉਹਨਾਂ ਨੇ ਰਹਿਨੁਮਾਈ ਦਿੱਤੀ ਔਰ ਪ੍ਰੇਸ਼ਾਨ ਧਰਨਾ ਲਾਣ ਆਏ ਸੀ ਧਰਨਾ ਲਾਣ ਦੇ ਆਏ ਸੀਗੇ ਉੱਤਰ ਨਾ ਐਸਾ ਰੂਪ ਚ ਬਦਲ ਗਿਆ ਕਿ ਸਾਨੂੰ ਕਾਲਾ ਵੀ ਲਾਣਾ ਪੈ ਗਿਆ ਕਿਉਂਕਿ ਇਹ ਜਿਹੜੀ ਤੱਕੇਸ਼ਾਈ ਸਰਕਾਰ ਦੀ ਚੱਲ ਰਹੀ ਹੈ ਕਿ ਕਿੰਨੀ ਦੇਰ ਚੱਲਣਗੇ ਇਹ ਕਹਿੰਦੇ ਨੇ ਕਿ ਅਰੈਸਟ ਪਾ ਦੇਣਗੇ ਪਰਚੇ ਕਰ ਦੇਣਗੇ ਪਰਚੇ ਕਰ ਨੂੰ ਧਿਆਨ ਅਸੀਂ ਸੈਨ ਨੂੰ ਧਿਆਨ ਆ ਆਮ ਜਨਤਾ ਟਰਾਈ ਟਰਾਈ ਮੁੱਚੀ ਹੋਈ ਹੈ ਪੰਜਾਬ ਸਰਕਾਰ ਨੇ ਐਸਾ ਆਮ ਆਦਮੀ ਪਾਰਟੀ ਨੇ ਧਜਾ ਉਡਾਤੀਆਂ ਲੋ ਐਂਡ ਆਰਡਰ ਦੀਆਂ ਕੋਈ ਵੀ ਕੰਮ ਨਹੀਂ ਹੋ ਰਿਹਾ ਕੋਰਪੋਰੇਸ਼ਨ ਦਾ ਸੜਕ ਸੜਕਾਂ ਟੁੱਟੀਆਂ ਲਾਈਟਾਂ ਬੰਦ ਮਤਲਬ ਬੁਰਾ ਹਾਲ ਹੈ ਸ਼ਹਿਰ ਦਾ ਪਰ ਕਿੰਨਾ ਰੰਗਲਾ ਪੰਜਾਬ ਘਣਾਣਾ ਸੀ ਰੰਗਲਾ ਪੰਜਾਬ ਛੱਡੋ ਲਹੂ ਲੁਹਾਨ ਪੰਜਾਬ ਕੋ ਹੋ ਗਿਆ ਸਾਡਾ ਲਾਲ ਰੰਗ ਦਾ ਪੰਜਾਬ ਜਿਹੜਾ ਕਿ ਨਿਸ਼ਾਨਾ ਟੁਕੜਿਆ ਤੇ ਗੋਲੀਆਂ ਮਾਰਨ ਕਰਕੇ ਨੌਜਵਾਨਾਂ ਨੂੰ ਮਾਰ ਦਿੱਤਾ ਜਾਂਦਾ ਵਪਾਰੀਆਂ ਨੂੰ ਮਾਰ ਦਿੱਤਾ ਜਾਂਦਾ ਕੋਈ ਸੁਰੱਖਿਅਤ ਨਹੀਂ ਹੈ ਕੋਈ ਬਿਜ਼ਨਸਮੈਨ ਸੁਰੱਖਿਅਤ ਨਹੀਂ ਹੈ ਕੋਈ ਜੋਬ ਮਾਲਾ ਨਹੀਂ ਸੁਰੱਖਿਅਤ ਨਾ ਮਹਿਲਾ ਸੁਰੱਖਿਅਤ ਨਾ ਤਾਂ ਦਿਹਾੜੀਦਾਰ ਕੋਈ ਵੀ ਨਹੀਂ ਤੁਸੀਂ ਪੱਤਰਕਾਰ ਭਾਈਚਾਰੇ ਨਾਲ ਅਸੀਂ ਸਾਰੇ ਅਕਸਰ ਵੀ ਪਰੇਸ਼ਾਨੇ ਹੋ ਜਾਂਦੇ ਬਹੁਤ ਹੀ ਬੁਰਾ ਹਾਲ ਹੈ ਪਰ ਅਸੀਂ ਭਗਵੰਦ ਮਾਨ ਨੂੰ ਕਹਾਂਗੇ ਜਾਗੋ ਥੋੜਾ ਜਿਹਾ ਤੁਸੀਂ ਆਪਣੇ ਆਪ ਨੂੰ ਸਮਝਾ ਲੈ ਵੀ ਸਮਝਾ ਲੋ ਪੰਜਾਬ ਦਾ ਤੁਹਾਡਾ ਹੀ ਸਿੱਖ ਹੋਣ ਹੋ ਜੀ